ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ Chamkaur Sahib ਦੇ ਅੰਦਰ ਅਮਰਿੰਦਰ ਸਿੰਘ ਜੀ ਬਰਾੜ, ਜੋ ਜਿਹਨੂੰ raja warring ਵੀ ਕਹਿੰਦੇ ਆ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਅੰਦਰ ਸਤਿਕਾਰਯੋਗ ਮਰਹੂਮ ਸਰਦਾਰ ਬੂਟਾ ਸਿੰਘ ਜੀ, ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਹੈ, ਉਹਨਾਂ ਦੇ ਬਰਖਲਾਫ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਵਰਤੀ ਹੈ, ਉਹਦੇ ਬਰਖਲਾਫ ਜਿਹੜਾ ਐਸਸੀ ਸਮਾਜ ਹੈ, ਮਜ਼੍ਹਬੀ ਸਮਾਜ ਹੈ, ਬਹੁਜਨ ਸਮਾਜ 'ਚ ਵੱਡਾ ਰੋਸ ਹੈ। ਅੱਜ ਉਹਦੇ ਕਰਕੇ ਅਸੀਂ ਉਹਦਾ ਪੁਤਲਾ ਫੂਕਿਆ ਔਰ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਹਨੇ ਪਰ ਸਖਤ ਕਾਰਵਾਈ ਕਰਕੇ ਇਸ ਵਿਅਕਤੀ ਨੂੰ ਜੇਲ੍ਹ 'ਚ ਭੇਜਣਾ ਚਾਹੀਦਾ, ਜਿਸ ਇਨਸਾਨ ਨੂੰ ਇਹ ਨਹੀਂ ਪਤਾ ਕਿ ਬੋਲਣਾ ਕਿਵੇਂ ਹੈ, ਆਪਣੀ ਸ਼ਬਦਾਵਲੀ ਕਿਵੇਂ ਰੱਖਣੀ ਹੈ। ਔਰ ਇਹ ਵੀ ਕਹਿਣਾ ਕਹਿਣਾ ਚਾਹਾਂਗੇ ਕਿ ਜਿਹੜੇ ਇਹਦੀ ਮਾਨਸਿਕ ਸੋਚ ਲੋਕਾਂ ਦੇ ਸਾਹਮਣੇ ਖੁੱਲ੍ਹ ਕੇ ਆਈ ਹੈ, ਜਿਹੜੀ ਅੰਦਰਲੀ ਭਾਵਨਾ ਹੈ ਉਹ ਲੋਕਾਂ ਦੇ ਸਾਹਮਣੇ ਆਈ ਹੈ। ਕੁਝ ਕਾਂਗਰਸੀ ਇਹਦੇ ਹੱਕ 'ਚ ਬਿਆਨ ਦੇ ਰਹੇ ਕਿ ਦਿਲ ਵੱਡਾ ਕਰਨਾ ਚਾਹੀਦਾ, ਮਾਫ ਕਰਨਾ ਚਾਹੀਦਾ। ਮੈਂ ਉਹਨੂੰ ਕਹਿਣਾ ਚਾਹੁੰਦਾ ਹਾਂ ਕਿ ਦਿਲ ਬਹੁ- ਬਹੁਜਨ ਸਮਾਜ ਦਾ ਬਹੁਤ ਵੱਡਾ ਹੈ, ਕਿਉਂਕਿ ਜਿਹੜੀ ਉਹਨੇ ਸ਼ਬਦਾਵਲੀ ਵਰਤੀ ਹੈ ਬਹੁਤ ਹੀ ਨਿੰਦਣਯੋਗ ਹੈ। ਔਰ ਸਰਦਾਰ ਬੂਟਾ ਸਿੰਘ ਜੀ ਜਿਹੜੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਉਣਾਨਵੇਂ ਤੱਕ ਗ੍ਰਹਿ ਮੰਤਰੀ ਰਹੇ, ਅੱਠ ਵਾਰ ਮੈਂਬਰ ਪਾਰਲੀਮੈਂਟ ਬਣੇ ਔਰ ਉਹ M A, B A, P H D C, ਬੜੇ ਪੜ੍ਹੇ ਲਿਖੇ ਸੀ। ਇਹ ਜਿਹੜਾ raja warring ਹੈ ਉਹਦੇ ਜੁੱਤੀ ਦੇ ਬਰਾਬਰ ਨਹੀਂ ਸੀ। ਤੇ ਇਸ ਕਰਕੇ ਇਹਨੂੰ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਸੀ। ਔਰ ਮੈਂ ਪਿੱਛੇ ਜਾਵਾਂ, ਜੇ ਜਿਹੜੇ ਇਹਨਾਂ ਦੇ ਕਾਂਗਰਸ ਤੋਂ ਹੋਰ ਵੀ ਜਿਹੜੇ ਵੱਡੇ ਆਗੂ ਹੈ, ਜਿਹੜਾ ਇੱਥੋਂ ਦਾ ਸੀਰੀ ਚਰਨਜੀਤ ਸਿੰਘ ਚੰਨੀ ਜਿਹੜਾ ਮੁੱਖ ਮੰਤਰੀ ਰਿਹਾ ਤਿੰਨ ਮਹੀਨੇ ਵਾਸਤੇ, ਜਦੋਂ ਉਹ ਮੁੱਖ ਮੰਤਰੀ ਬਣਿਆ, ਇਹਨਾਂ ਦਾ ਕਾਂਗਰਸ ਦੇ ਆਗੂ ਤੋਂ ਉਹਦੀ ਸ਼ਬਦਾਵਲੀ ਵੀ ਇਹੀ ਸੀ ਕਿ ਜਾਖੜ ਨੇ ਕਿਹਾ ਇਹ ਪੈਰ ਦੀ ਜੁੱਤੀ ਹੈ, ਔਰ ਪ੍ਰਤਾਪ ਬਾਜਵਾ ਨੇ ਕਿਹਾ ਦੇਸੀ ਟੱਟੂ ਘੋੜਾ ਦੱਸਿਆ, ਔਰ ਇਹੀ ਰਾਜਾ ਜਿਹੜਾ ਰਵਨੀਤ ਬਿੱਟੂ ਹੈ ਉਹਨੇ ਵੀ ਭੱਦੀ ਸ਼ਬਦਾਵਲੀ ਵਰਤੀ ਹੈ। ਤੋ ਇਹ ਜਿਹੜੀ ਮਾਨਸਿਕ ਪਾਰਟੀ ਹੈ, ਮਾਨਸਿਕ ਸੋਚ ਵਾਲੀ ਪਾਰਟੀ ਹੈ, ਇਹਨਾਂ ਦੀ ਹਮੇਸ਼ਾ ਜਾਤੀ ਭਾਵਨਾ ਰਹਿੰਦੀ ਹੈ ਔਰ ਇਹਨਾਂ ਦੇ ਗਰਦਨ 'ਚ ਜਿਹੜਾ ਜਾਤੀ ਦਾ ਸਰੀਆ ਵੜਿਆ ਵਾ, ਇਹ ਪਤਾ ਨਹੀਂ ਕਦ ਨਿਕਲੇਗਾ। ਤੇ ਇਸ ਕਰਕੇ ਮੈਂ ਆਵਾਮ ਨੂੰ ਅਪੀਲ ਕਰਨੀ ਚਾਹਾਂਗਾ, ਜਿਹੜੇ ਦੂਜੀਆਂ ਪਾਰਟੀਆਂ 'ਚ ਐਸਸੀ ਸਮਾਜ ਬੈਠਿਆ, ਕਿ ਜੇ ਤੁਸੀਂ ਆਪਣੀ ਸਵੈਮਾਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਆ, ਅਣਖ ਨਾਲ ਜ਼ਿੰਦਗੀ ਜੀਣਾ ਚਾਹੁੰਦੇ, ਤਾਂ ਬਹੁਜਨ ਸਮਾਜ ਪਾਰਟੀ ਨੀਲੇ ਝੰਡੇ ਥੱਲੇ ਆ ਕੇ ਤੁਹਾਨੂੰ ਸੰਘਰਸ਼ ਕਰਨਾ ਚਾਹੀਦਾ। ਜਿਹੜੇ ਲੋਕ ਜਾਤੀ ਭਾਵਨਾ ਰੱਖਦੇ, ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ।
ਉਹ ਇਹਦਾ ਐਫ ਆਈ ਆਰ ਤਾਂ ਦਰਜ ਹੋ ਚੁੱਕੀ ਹੈ ਜੀ raja warring ਦੇ ਖਿਲਾਫ ਹੈ, ਜੋ ਪੰਜਾਬ ਸਰਕਾਰ ਜਿਹੜੇ ਚੇਅਰਮੈਨ ਲਗਾਏ ਗਏ ਨੇ ਐਸਸੀ ਕਮਿਸ਼ਨ, ਉਹਨਾਂ ਵੱਲੋਂ ਵੱਡੇ ਐਕਸ਼ਨ ਲਏ ਗਏ ਨੇ। ਸਰ, ਇਸ ਬਾਬਤ ਕੀ ਕਹਿਣਾ?
ਕਿਉਂਕਿ ਮੈਂ ਵੀ ਪੜ੍ਹਿਆ ਕਿ ਮੈਂ ਵੀ ਸੋਸ਼ਲ ਮੀਡੀਆ ਤੇ ਅਖਬਾਰ 'ਚ ਵੀ ਆਇਆ ਕਿ ਐਫ ਆਈ ਆਰ ਤੋਂ ਲੌਂਚ ਹੋ ਗਈ ਹੈ, ਲੇਕਿਨ ਸਾਨੂੰ ਪੂਰਾ ਸਮਾਜ ਉਹਦੇ ਬਰਖਲਾਫ ਸਾਨੂੰ ਫਾਈਟ ਕਰਨਾ ਚਾਹੀਦਾ, ਲੜਾਈ ਲੜਨੀ ਚਾਹੀਦੀ ਹੈ। ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਜਿਹੜੇ ਹੋਰ ਲੋਕ ਜਾਤੀ ਦੇ ਅਪਮਾਨ ਕਰਦੇ ਆ ਉਹਨਾਂ ਨੂੰ ਵੀ ਸਬਕ ਮਿਲੇ।
ਔਰ ਲੋਕ ਕੀ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਆਵਾਮ ਨੂੰ ਮੈਂ ਅਪੀਲ ਇਹ ਕਰਨੀ ਚਾਹਾਂਗਾ ਕਿ ਇਸ ਜਾਤੀ ਨੂੰ ਖਤਮ ਕਰਨ ਦੇ ਲਈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਹ ਜਾਤ ਨੂੰ ਖਤਮ ਕਰਨ ਦੇ ਲਈ ਬਹੁਤ ਵੱਡੀਆਂ ਘਾਲਣਾਂ ਹੋਈਆਂ। ਔਰ ਜੋ ਆਪਣਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਔਰ ਕਈ ਬੰਦੇ ਕਹਿੰਦੇ ਕਿ ਮੈਂ ਤਾਂ ਜੀ ਉਹਨੂੰ ਗ੍ਰਹਿ ਮੰਤਰੀ ਬਣਾਤਾ ਕਾਂਗਰਸ ਨੇ। ਕਾਂਗਰਸ ਦੀ ਕਿਆ ਜ਼ਰੂਰਤ ਸੀ ਗ੍ਰਹਿ ਮੰਤਰੀ ਬਣਾਉਣ ਦਾ? ਉਹ ਜੇ ਗ੍ਰਹਿ ਮੰਤਰੀ ਬਣਾਇਆ ਤਾਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਯਤਨਾਂ ਸਦਕਾ ਬਣਿਆ, ਜਿਨ੍ਹਾਂ ਨੇ ਸੰਵਿਧਾਨ 'ਚ ਹੱਕ ਦਿੱਤੇ ਸਾਡੇ ਸਮਾਜ ਨੂੰ। ਜੇ ਅਸੀਂ ਪਿੱਛੇ ਜਾਈਏ, ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਅਸੀਂ ਪੈਰ ਜੁੱਤੀ ਨਹੀਂ ਸੀ ਪਾਰ ਤੇ ਸਿਰ ਤੇ ਦਸਤਾਰ ਨਹੀਂ ਸਜਾ ਸਕਦੇ, ਪਰਛਾਵੇਂ ਤੇ ਭਿੜਤਾ ਸੀ। ਸਾਡੇ ਤੇ ਬਹੁਤ ਬੜਾ ਜ਼ੁਲਮ ਹੋਇਆ। ਕਈ ਬੰਦੇ ਕਹਿੰਦੇ ਰਿਜ਼ਰਵੇਸ਼ਨ ਖਤਮ ਕਰ ਦਿਓ, ਬੀਬੀ ਜਾਤੀ ਖਤਮ ਕਰ ਦਿਓ, ਰਿਜ਼ਰਵੇਸ਼ਨ ਖਤਮ ਹੋ ਜਾਏਗੀ। ਜਾਤੀ ਤਾਂ ਅੱਜ ਤੱਕ ਖਤਮ ਨਹੀਂ ਹੋ ਸਕੀ। ਔਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਵੀ ਅਮਰਿੰਦਰ ਸਿੰਘ ਬਰਾੜ ਹੈ, ਬਰਾੜਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਖਿਤਾਬ ਲਿਖੇ, ਇਹ ਤਾਂ ਬੇਦਾਵੇ ਲੋਕ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹਾਂਗਾ ਆਮ ਬਹੁਜਨ ਸਮਾਜ ਨੂੰ, ਐਸਸੀ ਸਮਾਜ ਨੂੰ ਕਿ ਜਿਹੜੀਆਂ ਪਾਰਟੀਆਂ ਮਨੁਵਾਦੀ ਸੋਚ ਰੱਖਦੀਆਂ ਉਹਨਾਂ ਤੋਂ ਪਰੇ ਹੋਣਾ ਚਾਹੀਦਾ। ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਇਕੱਠੇ ਹੋ ਕੇ ਸਾਨੂੰ ਲੜਾਈ ਲੜਨੀ ਚਾਹੀਦੀ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਚਮਕੌਰ ਸਾਹਿਬ ਦੇ ਅੰਦਰ ਅਮਰਿੰਦਰ ਸਿੰਘ ਜੀ ਬਰਾੜ, ਜੋ ਜਿਹਨੂੰ raja warring ਵੀ ਕਹਿੰਦੇ ਆ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਅੰਦਰ ਸਤਿਕਾਰਯੋਗ ਮਰਹੂਮ ਸਰਦਾਰ ਬੂਟਾ ਸਿੰਘ ਜੀ, ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਹੈ, ਉਹਨਾਂ ਦੇ ਬਰਖਲਾਫ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਵਰਤੀ ਹੈ, ਉਹਦੇ ਬਰਖਲਾਫ ਜਿਹੜਾ ਐਸਸੀ ਸਮਾਜ ਹੈ, ਮਜ਼੍ਹਬੀ ਸਮਾਜ ਹੈ, ਬਹੁਜਨ ਸਮਾਜ ਵੱਡਾ ਰੋਸ ਹੈ। ਅੱਜ ਉਹਦੇ ਕਰਕੇ ਅਸੀਂ ਉਹਦਾ ਪੁਤਲਾ ਫੂਕਿਆ ਔਰ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਹਨੇ ਪਰ ਸਖਤ ਕਾਰਵਾਈ ਕਰਕੇ ਇਸ ਵਿਅਕਤੀ ਨੂੰ ਜੇਲ੍ਹ 'ਚ ਭੇਜਣਾ ਚਾਹੀਦਾ, ਜਿਸ ਇਨਸਾਨ ਨੂੰ ਇਹ ਨਹੀਂ ਪਤਾ ਕਿ ਬੋਲਣਾ ਕਿਵੇਂ ਹੈ, ਆਪਣੀ ਸ਼ਬਦਾਵਲੀ ਕਿਵੇਂ ਰੱਖਣੀ ਹੈ। ਔਰ ਇਹ ਵੀ ਕਹਿਣਾ ਕਹਿਣਾ ਚਾਹਾਂਗੇ ਕਿ ਜਿਹੜੇ ਇਹਦੀ ਮਾਨਸਿਕ ਸੋਚ ਲੋਕਾਂ ਦੇ ਸਾਹਮਣੇ ਖੁੱਲ੍ਹ ਕੇ ਆਈ ਹੈ, ਜਿਹੜੀ ਅੰਦਰਲੀ ਭਾਵਨਾ ਹੈ ਉਹ ਲੋਕਾਂ ਦੇ ਸਾਹਮਣੇ ਆਈ ਹੈ। ਕੁਝ ਕਾਂਗਰਸੀ ਇਹਦੇ ਹੱਕ 'ਚ ਬਿਆਨ ਦੇ ਰਹੇ ਕਿ ਦਿਲ ਵੱਡਾ ਕਰਨਾ ਚਾਹੀਦਾ, ਮਾਫ ਕਰਨਾ ਚਾਹੀਦਾ। ਮੈਂ ਉਹਨੂੰ ਕਹਿਣਾ ਚਾਹੁੰਦਾ ਹਾਂ ਕਿ ਦਿਲ ਬਹੁਜਨ ਸਮਾਜ ਦਾ ਬਹੁਤ ਵੱਡਾ ਹੈ।
ਕਿਉਂਕਿ ਜਿਹੜੀ ਉਹਨੇ ਸ਼ਬਦਾਵਲੀ ਵਰਤੀ ਹੈ, ਬਹੁਤ ਹੀ ਨਿੰਦਣਯੋਗ ਹੈ। ਔਰ ਸਰਦਾਰ ਬੂਟਾ ਸਿੰਘ ਜੀ ਜਿਹੜੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਉਣਾਨਵੇਂ ਤੱਕ ਗ੍ਰਹਿ ਮੰਤਰੀ ਰਹੇ, ਅੱਠ ਵਾਰ ਮੈਂਬਰ ਪਾਰਲੀਮੈਂਟ ਬਣੇ ਔਰ ਉਹ M A, B A, P H D C, ਬੜੇ ਪੜ੍ਹੇ ਲਿਖੇ ਸੀ। ਇਹ ਜਿਹੜਾ raja warring ਹੈ, ਉਹਦੇ ਜੁੱਤੀ ਦੇ ਬਰਾਬਰ ਨਹੀਂ ਸੀ। ਤੇ ਇਸ ਕਰਕੇ ਇਹਨੂੰ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਸੀ। ਔਰ ਮੈਂ ਪਿੱਛੇ ਜਾਵਾਂ ਜੇ ਜਿਹੜੇ ਇਹਨਾਂ ਦੇ ਕਾਂਗਰਸ ਤੋਂ ਹੋਰ ਵੀ ਜਿਹੜੇ ਵੱਡੇ ਆਗੂ ਹੈ, ਜਿਹੜਾ ਇੱਥੋਂ ਦਾ ਸੀਰੀ ਚਰਨਜੀਤ ਸਿੰਘ ਚੰਨੀ ਜਿਹੜਾ ਮੁੱਖ ਮੰਤਰੀ ਰਿਹਾ ਤਿੰਨ ਮਹੀਨੇ ਵਾਸਤੇ, ਜਦੋਂ ਉਹ ਮੁੱਖ ਮੰਤਰੀ ਬਣਿਆ, ਇਹਨਾਂ ਦਾ ਕਾਂਗਰਸ ਦੇ ਆਗੂ ਤੋਂ ਉਹਦੀ ਸ਼ਬਦਾਵਲੀ ਵੀ ਇਹੀ ਸੀ ਕਿ ਜਾਖੜ ਨੇ ਕਿਹਾ ਇਹ ਪੈਰ ਦੀ ਜੁੱਤੀ ਹੈ ਔਰ ਪ੍ਰਤਾਪ ਬਾਜਵਾ ਨੇ ਕਿਹਾ ਦੇਸੀ ਟੱਟੂ ਘੋੜਾ ਦੱਸਿਆ ਔਰ ਇਹੀ ਰਾਜਾ ਜਿਹੜਾ ਰਵਨੀਤ ਬਿੱਟੂ ਹੈ, ਉਹਨੇ ਵੀ ਭੱਦੀ ਸ਼ਬਦਾਵਲੀ ਵਰਤੀ ਹੈ। ਤੋ ਇਹ ਜਿਹੜੀ ਮਾਨਸਿਕ ਪਾਰਟੀ ਹੈ, ਮਾਨਸਿਕ ਸੋਚ ਵਾਲੀ ਪਾਰਟੀ ਹੈ, ਇਹਨਾਂ ਦੀ ਹਮੇਸ਼ਾ ਜਾਤੀ ਭਾਵਨਾ ਰਹਿੰਦੀ ਹੈ ਔਰ ਇਹਨਾਂ ਦੇ ਗਰਦਨ 'ਚ ਜਿਹੜਾ ਜਾਤੀ ਦਾ ਸਰੀਆ ਵੜਿਆ ਵਾ, ਇਹ ਪਤਾ ਨਹੀਂ ਕਦ ਨਿਕਲੇਗਾ। ਤੇ ਇਸ ਕਰਕੇ ਮੈਂ ਆਵਾਮ ਨੂੰ ਅਪੀਲ ਕਰਨੀ ਚਾਹਾਂਗਾ, ਜਿਹੜੇ ਦੂਜੀਆਂ ਪਾਰਟੀਆਂ 'ਚ ਐਸਸੀ ਸਮਾਜ ਬੈਠਿਆ, ਕਿ ਜੇ ਤੁਸੀਂ ਆਪਣੀ ਸਵੈਮਾਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਆ, ਅਣਖ ਨਾਲ ਜ਼ਿੰਦਗੀ ਜੀਣਾ ਚਾਹੁੰਦੇ, ਤਾਂ ਬਹੁਜਨ ਸਮਾਜ ਪਾਰਟੀ ਨੀਲੇ ਝੰਡੇ ਥੱਲੇ ਆ ਕੇ ਤੁਹਾਨੂੰ ਸੰਘਰਸ਼ ਕਰਨਾ ਚਾਹੀਦਾ। ਜਿਹੜੇ ਲੋਕ ਜਾਤੀ ਭਾਵਨਾ ਰੱਖਦੇ, ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ।
ਤੇ ਇਹਦਾ ਐਫ ਆਈ ਆਰ ਤਾਂ ਦਰਜ ਹੋ ਚੁੱਕੀ ਹੈ ਜੀ raja warring ਦੇ ਖਿਲਾਫ ਹੈ, ਜੋ ਪੰਜਾਬ ਸਰਕਾਰ ਜਿਹੜੇ ਚੇਅਰਮੈਨ ਲਗਾਏ ਗਏ ਨੇ ਐਸਸੀ ਕਮਿਸ਼ਨ, ਉਹਨਾਂ ਵੱਲੋਂ ਵੱਡੇ ਐਕਸ਼ਨ ਲਏ ਗਏ ਨੇ। ਸਰ, ਇਸ ਬਾਬਤ ਕੀ ਕਹਿਣਾ?
ਕਿਉਂਕਿ ਮੈਂ ਵੀ ਪੜ੍ਹਿਆ ਕਿ ਮੈਂ ਵੀ ਸੋਸ਼ਲ ਮੀਡੀਆ ਤੇ ਅਖਬਾਰ 'ਚ ਵੀ ਆਇਆ ਕਿ ਐਫ ਆਈ ਆਰ ਤੋਂ ਲੌਜ ਹੋ ਗਈ ਹੈ, ਲੇਕਿਨ ਸਾਨੂੰ ਪੂਰਾ ਸਮਾਜ ਉਹਦੇ ਬਰਖਲਾਫ ਸਾਨੂੰ ਫਾਈਟ ਕਰਨਾ ਚਾਹੀਦਾ, ਲੜਾਈ ਲੜਨੀ ਚਾਹੀਦੀ ਹੈ। ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਜਿਹੜੇ ਹੋਰ ਲੋਕ ਜਾਤੀ ਦੇ ਅਪਮਾਨ ਕਰਦੇ ਆ, ਉਹਨਾਂ ਨੂੰ ਵੀ ਸਬਕ ਮਿਲੇ।
ਔਰ ਲੋਕ ਕੀ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਆਵਾਮ ਨੂੰ ਮੈਂ ਅਪੀਲ ਇਹ ਕਰਨੀ ਚਾਹਾਂਗਾ ਕਿ ਇਸ ਜਾਤੀ ਨੂੰ ਖਤਮ ਕਰਨ ਦੇ ਲਈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਹ ਜਾਤ ਨੂੰ ਖਤਮ ਕਰਨ ਦੇ ਲਈ ਬਹੁਤ ਵੱਡੀਆਂ ਘਾਲਣਾਂ ਹੋਈਆਂ ਔਰ ਜੋ ਆਪਣਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ। ਔਰ ਕਈ ਬੰਦੇ ਕਹਿੰਦੇ ਕਿ ਮੈਂ ਤਾਂ ਜੀ ਉਹਨੂੰ ਗ੍ਰਹਿ ਮੰਤਰੀ ਬਣਾਤਾ ਕਾਂਗਰਸ ਨੇ। ਕਾਂਗਰਸ ਦੀ ਕਿਆ ਜ਼ਰੂਰਤ ਸੀ ਗ੍ਰਹਿ ਮੰਤਰੀ ਬਣਾਉਣ ਦਾ? ਉਹ ਜੇ ਗ੍ਰਹਿ ਮੰਤਰੀ ਬਣਾਇਆ ਤਾਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਯਤਨਾਂ ਸਦਕਾ ਬਣਿਆ, ਜੇ ਉਹਨਾਂ ਨੇ ਸੰਵਿਧਾਨ 'ਚ ਹੱਕ ਦਿੱਤੇ ਸਾਡੇ ਸਮਾਜ ਨੂੰ। ਜੇ ਅਸੀਂ ਪਿੱਛੇ ਜਾਈਏ, ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਅਸੀਂ ਪੈਰ ਜੁੱਤੀ ਨਹੀਂ ਸੀ ਪਾਰ ਤੇ ਸਿਰ ਤੇ ਦਸਤਾਰ ਨਹੀਂ ਸਜਾ ਸਕਦੇ, ਪਰਛਾਵੇਂ ਤੇ ਪਿੱਟਦਾ ਸੀ। ਸਾਡੇ ਤੇ ਬਹੁਤ ਬੜਾ ਜ਼ੁਲਮ ਹੋਇਆ। ਕਈ ਬੰਦੇ ਕਹਿੰਦੇ ਰਿਜ਼ਰਵੇਸ਼ਨ ਖਤਮ ਕਰ ਦਿਓ, ਬੀਬੀ ਜਾਤੀ ਖਤਮ ਕਰ ਦਿਓ, ਰਿਜ਼ਰਵੇਸ਼ਨ ਖਤਮ ਹੋ ਜਾਏਗੀ। ਜਾਤੀ ਤਾਂ ਅੱਜ ਤੱਕ ਖਤਮ ਨਹੀਂ ਹੋ ਸਕੀ। ਔਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਵੀ ਅਮਰਿੰਦਰ ਸਿੰਘ ਬਰਾੜ ਹੈ, ਬਰਾੜਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਖਿਤਾਬ ਲਿਖੇ, ਇਹ ਤਾਂ ਬੇਦਾਵੇ ਲੋਕ ਹੈ। ਤੇ ਇਸ ਕਰਕੇ ਮੈਂ ਬੇਨਤੀ ਕਰਨੀ ਚਾਹਾਂਗਾ ਆਮ ਬਹੁਜਨ ਸਮਾਜ ਨੂੰ, ਐਸਸੀ ਸਮਾਜ ਨੂੰ ਕਿ ਜਿਹੜੀਆਂ ਪਾਰਟੀਆਂ ਮਨੁਵਾਦੀ ਸੋਚ ਰੱਖਦੀਆਂ, ਉਹਨਾਂ ਤੋਂ ਪਰੇ ਹੋਣਾ ਚਾਹੀਦਾ। ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਇਕੱਠੇ ਹੋ ਕੇ ਸਾਨੂੰ ਲੜਾਈ ਲੜਨੀ ਚਾਹੀਦੀ। ਜੈ ਭੀਮ, ਜੈ ਭਾਰਤ।